ਉਣੀ ਲਗਦੀ ਮਜਲਸ ਸਿਆਣੀ ਸੁਣ ਲੋ ਗੁਰਾਨਾ ਨਕਦੀ ਬਾਣੀਂ ਦਿਲਾਂ ਨੂੰ ਖਿੱਚਦੀ ਜਾਂਦੀ ਜਾਣੀ ਪੜ ਪੜ ਅੰਦਰ ਠਰਦੇ ਐ ਸੁਣ ਬਾਬੇ ਦੀ ਬਾਣੀ ਲੱਖ ਗਣਾਂ ਹੀ ਤਰਦੇ ਐ ਹੋ ਆਦਿ ਗ੍ਰੰਥ ਬਣਾਇਆ ਜਿਸਨੇ ਔਗਣ ਪਾਪ ਪੜੇ ਤੋਂ ਮਿਸਣੇਂ ਲੱਗ ਜੇ ਸੁਰਗ ਕੜੀ ਵਿੱਚ ਦਸਨੇ ਪਰ ਕੁਝ ਲੋੜ ਵਿਚਾਰਾਂ ਦੀਂਗੀ ਸਿਫਤ ਖੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਸਿਫਤ ਖੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਹੋ ਸੋਣੀ ਲਗਦੀ ਮਜਲਸ ਸਿਆਣੀ ਸੁਣ ਲਓ ਗੁਰਾਂ ਨਾਨਕ ਦੀ ਬਾਣੀਂ ਦਿਲਾਂ ਨੂੰ ਖਿੱਚਦੀ ਜਾਂਦੀ ਜਾਣੀ ਪੜ ਪੜ ਅੰਦਰ ਠਰਦੇ ਐ ਸੋਣਾ ਬਾਬੇ ਦੀ ਬਾਣੀ ਲੱਖ ਗੁਣਾ ਹੀ ਤਰਦੇ ਐ ਹੋ ਆਦਿ ਗ੍ਰੰਥ ਬਨਾਇਆ ਜਿਸਨੇ ਔਗਣ ਪਾਪ ਪੜੇ ਤੋਂ ਮਸਣੇਂਗੇ ਲੱਗ ਜੇ ਸੁਰਗ ਕੜੀ ਵਿੱਚ ਦਸਨੇ ਪਰ ਕੁਝ ਲੋੜ ਵਿਚਾਰਾਂ ਦੀ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਸਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਦੂਜੇ ਸ੍ਰੀ ਗੁਰੂ ਅੰਗਦ ਪਿਆਰੇ ਕਰਦੇ ਭਜਨ ਹਰੀ ਦੇ ਤਾਰੇ ਮੁਖ ਚੋਂ ਗੁਰਮਖੀ ਅੱਖਰ ਉਚਾਰੇ ਸੌਖਾ ਪੜਨ ਪੰਜਾਬੀ ਨੂੰ ਇੱਕ ਹਫਤੇ ਵਿੱਚ ਆਜੇ ਸਾਰੀ ਸਮਝ ਹੈ ਸਾਬੀ ਹੋ ਪੈ ਗਿਆ ਕਾਲ ਖੁਸ਼ਕ ਪਈ ਧਰਨੀ ਲੋਕੀ ਆਕਰ ਲੱਗ ਗਏ ਚਰਨੀਂਗੀ ਵਰਖਾ ਤਰਤ ਸਮਾਨੋ ਵਰਨੀ ਲੱਗ ਗਈ ਮੋਜ ਫੁਹਾਰਾਂ ਦੀਂਗੀ ਸਿਫਤ ਖੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀਂਗੀ ਸਿਫਤ ਖੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਹੋ ਤੀਜੇ ਅਮਰਦਾਸ ਦੇ ਚਿਹਰੇ ਕਰ ਤੇ ਚਾਨਣ ਚਕਤੇ ਨੇਰੇਂ ਪਿਛਲੀ ਰੀਤ ਹਟਾ ਤੇ ਫੇਰ ਲਗ ਪਏ ਪੜਨ ਅਨੰਦਾ ਨੂੰ ਧਰਮੀ ਬੁਰਜ ਉਸਾਰੇ ਟਾਕੇ ਜ਼ੁਲਮੀ ਕੰਧਾਂ ਨੂੰ ਹੋ ਜਿਹੜੀ ਗੁੰਦਵਾਲ ਵਿੱਚ ਬੋਲੀ ਹੱਥੀ ਤੀਜੇ ਗੁਰ ਨੇ ਡੋਲੀਂਗੀ ਬੈਠ ਬਣਾਤੀ ਹੌਲੀ ਹੌਲੀ ਮੇਹਰ ਸੀ ਸਰਕਾਰਾਂ ਦੀਂ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀਂ ਸਿਫਤ ਖੜੋਤੇ ਕਰਦੇ ਸੇਵਕ ਦਸਿਆ ਅਵਤਾਰਾਂ ਦੀ ਉਹ ਚੌਥੇ RAMDAS ਗੁਰ ਜਿਹੜੇ ਉਤਾਰੇ ਛੱਪੜ ਸੁਦਾਸ ਰਾਂ ਨੇੜੇਂਗੇ ਤੇ ਕਮਤਾਲ ਪਟਣ ਦੇ ਛੇੜ ਤੀਰਥ ਅਮਰਤ ਸਰਦਾ ਹੈਂ ਵਿੱਚ ਸੁਨੇਰੀ ਮੰਦਰ ਜਗਮਗ ਜਗਮਗ ਕਰਦਾ ਹੈ ਉਹ ਜਿਹੜੇ ਨੌਣ ਤਾਲ ਵਿੱਚ ਵੜਦੇ ਸਾਰੇ ਪਾਪ ਸਰੀਰੋਂ ਛੱਡਦੇ ਤਕ ਕੋਰੇ ਕੱਢ ਲੈ ਨਰਕੋਂ ਸੜਦੇ ਬੀਣੀ ਪਕੜ ਹਜ਼ਾਰਾਂ ਦੀ ਕੀ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਕੀ ਸਿਫਤ ਤਖੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਜੀਨੇ ਸ੍ਰੀ ਗੁਰੂ ਅਰਜਨ ਪੰਜਵੇਂ ਟੁਕਣਾ ਚੰਦੂ ਦੇ ਘਰ ਜੰਮਿੰਗੇ ਪਤ ਦੀਵੰਨੀ ਛੜ ਤੀਰੰਜਮ ਤੇ ਦਿਨ ਆ ਗਏ ਭੀੜ ਕੇ ਉਪਰ ਬਠਾਲੇ ਸਤਗੁਰ ਤਤੀਆਂ ਤਵੀਆਂ ਭੀੜ ਕੇ ਹੋ ਅਗ ਦੇ ਪਾਂਬੜ ਮਚਨ ਉਦਾਲੇ ਰੇਤੇ ਗਰਮ ਸੀਸ ਵਿੱਚ ਡਾਲੇਂਗੇ ਪੈ ਗਏ ਛੋਲ ਬਦਨ ਤੇ ਛਾਲੇ ਰੋਵੇ ਖਲਕ ਬਜਾਰਾਂ ਦੀਂ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀਂ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀਂ ਖੁਸ਼ੀ ਮੇਂ ਨਾ ਹਰ ਗੋਬਿੰਦ ਉਹਦਾ ਪਾਰੀ ਸ਼ਸਤਰ ਧਾਰੀ ਉਹਦਾ ਖੰਡਾ ਪੈ ਦੇਖਾਂ ਦੇ ਰੋਦਾ ਵਦਿਆ ਬਦਲੇ ਨਖਸ਼ੇ ਸੀਂਗੀ ਮਾਤ ਸਲਖਣੀ ਨੂੰ ਵੀ ਉਹਨਾਂ ਸਤਪਤ ਬਖਸ਼ੇ ਸੀ ਹੋ ਝੰਡੇ ਆਣ ਧਰਮ ਦੇ ਗੱਡ ਤੇ ਫੜ ਕੇ ਜੂਲ ਜ਼ੁਲਮ ਦੇ ਵੱਟ ਤੇਂਗੇ ਕੈਦੀ ਗਵਾਲੀਆਰ ਚੋਂ ਕੱਢ ਤੇ ਆ ਗਈ ਡੇਟ ਕਰਾਰਾਂ ਦੀ ਸਿਫਤ ਖੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀਂਗੀ ਸੇਵਕ ਤਖੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਸਤਵੇਂ ਹਰ ਰਾਏ ਜੀ ਭੋਲੇ ਧਰਮੀ ਮੂਰਤ ਭਗਵੇਂ ਚੋਲੇਗੇ ਉਤਾਰੇ ਫੂਲ ਮਹਰਾਜਾ ਕੋਲੇ ਕਦਰੋਂ ਆਗੇ ਚੜਕੇ ਐ ਅੰਡੇ ਚਾਰਨ ਭੁਖੇ ਟੱਡ ਵਜਾਉਂਦੇ ਲੜਕੇ ਐ ਹੋ ਮੇਹਰਬਾਨੀ ਕਰੀ ਹਜੂਰੇ ਫਕਸ਼ੇ ਰਾਜ ਕਰੇ ਭਰਪੂਰ엥 ਨਾਬਾ ਪਟਿਆਲਾ ਸੰਗਰੂਰੇ ਰਿਆਸਤ ਸਿੰਘ ਸਰਦਾਰਾਂ ਦੀਂ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀਂ ਸਿਫਤ ਖੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਹੋ ਅਠਵੇਂ ਸਤਗੁਰ ਹਰੀ ਕ੍ਰਿਸ਼ਨ 16 ਕਲਾ ਸੰਪੂਰਨ ਦੇਸਣਾ ਬੱਗੇ ਛਾਲੀ ਪਰ ਪਰ ਫਿਸਣ ਮਾਤਾ ਨਿਕਲੀ ਮੋਟੀ ਸੀ ਜਲਾਦੀ ਸੋਰਾਗਾ ਸਦਾਰੇ ਉਮਰ ਲਖਾ ਲਈ ਛੋਟੀ ਸੀ ਹੋ ਗੂੰਗੇ ਮਹਰੇ ਦਾ ਮੂਸੀ ਤਾਂ ਚਮਕੀ ਨਾਲ ਇਸ਼ਾਰਾ ਕੀਤਾ ਆਂ ਕਰਕੇ ਅਰਥ ਸੁਨਾਤੀ ਗੀਤਾ ਖਿਲ ਗਈ ਅਕਲ ਗਵਾਰਾਂ ਦੀਂਗੀ ਸਿਫਤ ਖੜੋਲ ਤੇ ਕਰਦੇ ਸੇਵਕ ਦਸ ਅਵਤਾਰਾਂ ਦੀਂਗੀ ਸਿਫਤ ਖੜੋਕ ਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਪਰ ਦੇ ਨੌਵੇਂ ਗੁਰ ਨੇ ਫੁੱਲੇ ਸਖ ਨੂੰ ਪੁੱਛਣਾ ਚਾਉਂਦੇ ਬੋਲेंगे ਮੁਖ ਚੋਂ ਤੇਗ ਬਹਾਦਰ ਬੋਲੇ ਇਧਰੋਂ ਆਉਂਦੇ ਗੋਰੇ ਐ ਦਿੱਲੀ ਤਕਨਾ ਅਪੜੇ ਇੰਗਲਿਸ਼ ਤਨੋਂ ਤੋਰੇ ਐ ਹੋ ਮਾਲਾ ਨੌਵੇਂ ਗੁਰ ਜੀ ਜਪਦੇ ਪਾਪੀ ਲੀਕ ਜ਼ੁਲਮ ਦੀ ਟੱਪ ਦੇਂਗੇ ਖੰਡਾ ਮਾਰਸੀ ਸਾਨੂੰ ਕੱਟਦੇ ਤਿੱਖੀ ਧਾਰ ਕਟਾਰਾਂ ਦੀਂ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀਂ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀਂ ਬਾਬੂ ਦਸਵੇਂ ਗੁਰ ਜੀ ਮੌਦੀ ਜਾਂਦੇ ਸ਼ੈਨ ਸ਼ਾਹ ਨਾਲ ਖੌਜੀਂ ਸਾਰੀ ਕੌਮ ਬਣਤੀ ਫੌਜੀ ਚਟੀਆਂ ਬਾਜਾਂ ਵਾਲੇ ਨੇਂ ਵੱਡੇ ਚਹੀਦੀ ਪਾਗੇ ਕੌਰ ਬਹਾਦਰ ਨਾਲੇ ਨੇ ਹੋਰ ਜਗ ਤੇ ਸਹੀ ਮੁਸੀਬਤ ਕੇ ਛਾਤੀ ਨਾਲ ਸ਼ਸਤਰਾਂ ਫੇਹੀਂਗੀ ਕੰਦਾ ਬੀਚ ਚਨਾਤੀ ਦੇਹੀ ਛੋਟੇ ਰਾਜਕੁਮਾਰਾਂ ਦੀ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ